ਹੋਏ ਮਹਾਂਪੁਰਸ਼ ਦਾਸ ਨੇ ਉਹਨਾਂ ਦੇ ਦਰਸ਼ਨ ਤੇ ਨਹੀਂ ਕੀਤੇ, ਪਰੰਤੂ ਉਹਨਾਂ ਦੇ ਅੱਗੇ ਸੁਪੁੱਤਰ ਨੇ ਬਾਬਾ ਜੀ ਬਾਬਾ ਰਜਿੰਦਰ ਸਿੰਘ ਜੀ ਬੜਾ ਹੀ ਨਾਮ ਸੰਗਤਾਂ ਨੂੰ ਜਪਾਉਂਦੇ ਨੇ, ਬਾਣੀ ਨਾਲ ਜੋੜਦੇ ਨੇ, ਅੰਮ੍ਰਿਤ ਨਾਲ ਜੋੜਦੇ ਨੇ। ਹਮੇਸ਼ਾ ਉਹਨਾਂ ਦਾ ਉਪਦੇਸ਼ ਹੈ ਭਾਈ ਨਾਮ ਨਾਲ, ਬਾਣੀ ਨਾਲ ਔਰ ਗੁਰੂ ਘਰ ਨਾਲ ਜੁੜੋ। ਔਰ ਸਤਿਕਾਰਯੋਗ ਨਿਰਮਲ ਭੇਖ ਦੇ ਬੜੇ ਹੀ ਪਿਆਰੇ ਦਿਆਲੂ ਕਿਰਪਾਲੂ ਦਾਤੇ, ਬੜੇ ਹੀ ਪਿਆਰੇ ਮਹਾਂਪੁਰਸ਼ ਸੰਤ ਬਾਬਾ ਗਿਆਨਦੇਵ ਸਿੰਘ ਜੀ, ਜੋ ਗੁਰਦੇਵ ਨੇ ਇੱਕ ਬਚਨ ਕਿਹਾ ਨਾ, ਮਾਰਿਆ ਛਿਪਿਆ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਉਸੇ ਬੂਟੇ ਨੂੰ ਜੋ ਗੁਰੂ ਨਾਨਕ ਸਾਹਿਬ ਨੇ ਖਾਲਸਾ ਜੀ ਵੇਲ ਨੂੰ ਚਲਾਇਆ, ਅੱਜ ਉਸੇ ਬੂਟੇ ਦੀ ਜਿਹੜੀ ਦੇਖ ਰੇਖ ਹੈ, ਵਿੱਦਿਆ ਦੀ ਜਿਹੜੀ ਲੋੜ ਆ, ਸ਼ਸਤਰ ਦੀ ਲੋੜ ਆ ਜਾਂ ਖਾਲਸਾ ਦੀ ਪੜ੍ਹਾਈ ਦੀ ਵਿੱਦਿਆ ਦੀ ਲੋੜ ਆ, ਐਸੇ ਬ੍ਰਹਮ ਗਿਆਨੀ ਮਹਾਂਪੁਰਸ਼ ਸੰਤ ਬਾਬਾ ਜੀ ਬਾਬਾ ਗਿਆਨਦੇਵ ਸਿੰਘ ਸਾਹਿਬ ਜੀ ਸਟੇਜ ਤੇ ਸੁਭਾਇਮਾਨ ਹਨ। ਉਹਨਾਂ ਦੇ ਨਾਲ ਉਹਨਾਂ ਦੇ ਸਤਿਕਾਰੇ ਪੁੱਤਰ ਵੀ ਕਹਿ ਲਈਏ, ਸੇਵਕ ਵੀ ਕਹਿ ਲਈਏ, ਖਾਲਸਾ ਜੀ ਬਾਬਾ ਜੀ ਬਾਬਾ ਜਸਵਿੰਦਰ ਸਿੰਘ ਜੀ ਅਤੇ ਜਿਨ੍ਹਾਂ ਦੇ ਪਾਸ ਸਾਡੇ ਉਦਾਸੀ ਭੇਖ ਦੇ ਬੱਚੇ ਪੜ੍ਹਦੇ ਆ, ਸੰਤ ਬਾਬਾ ਦਰਸ਼ਨ ਸਿੰਘ ਜੀ ਸ਼ਾਸਤਰੀ, ਉਹ ਮਹਾਂਪੁਰਸ਼ ਵੀ ਆਏ ਹੈ। ਹੋਰ ਵੀ ਅਨੇਕਾਂ ਹੀ ਕਾਰ ਸੇਵਕ ਮਹਾਂਪੁਰਖ, ਨਾਨਕਸਰ ਤੋਂ ਬਾਬਾ ਹਰੀ ਸਿੰਘ ਜੀ, ਜਿਨ੍ਹਾਂ ਦਾ ਮੇਰਾ ਸੰਨ ਨਿਆਨਵੇਂ ਤੋਂ ਲੈ ਕਰਕੇ ਪਿਆਰ ਹੈ, ਉਹਨਾਂ ਦੇ ਜਿੰਨੇ ਵੀ ਵੱਡੇ ਮਹਾਂਪੁਰਖ ਹੋਏ ਸਮੇਂ ਸਮੇਂ ਅਨੁਸਾਰ ਉਹਨਾਂ ਨੇ ਯਾਦ ਕਰਨਾ, ਪਿਆਰ ਦੇਣਾ। ਔਰ ਜਿਹੜੇ ਹੁਣ ਮੌਜੂਦਾ ਮਹਾਂਪੁਰਖ ਨੇ ਸੰਤ ਬਾਬਾ ਗੁਰਜੀਤ ਸਿੰਘ ਜੀ ਮਹਾਂਪੁਰਸ਼, ਬੜੇ ਹੀ ਪਿਆਰੇ ਆ। ਸਾਰੀਆਂ ਸੰਪਰਦਾਵਾਂ, ਜਥੇਬੰਦੀਆਂ, ਚਾਹੇ ਉਦਾਸੀ ਭੇਖ ਹੈ, ਨਿਰਮਲ ਭੇਖ ਹੈ, ਨਿਹੰਗ ਸਿੰਘ ਹੈ, ਸਾਰਿਆਂ ਨੂੰ ਪਿਆਰ ਕਰਦੇ ਆ। ਤੇ ਖਾਲਸਾ ਜੀ ਹੋਰ ਵੀ ਦਾਤੇ ਪਤਵੰਤੇ ਸੱਜਣ ਬੈਠੇ ਹੋਏ, ਮੈਂ ਨਾਮ ਵਿਸਰ ਜੇ ਤਾਂ ਮਾਫੀ ਮੰਗਦਾ। ਇੱਧਰ ਪੰਥ ਦੀਆਂ ਬਾਹਾਂ ਦਮਦਮੀ ਟਕਸਾਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਸਾਨੂੰ ਸੁੱਤਿਆਂ ਨੂੰ ਜਗਾਇਆ ਭਾਈ, ਜਿਨ੍ਹਾਂ ਨੇ ਸਾਨੂੰ ਖਾਲਸਾ ਜੀ ਹੋਸ਼ ਦਵਾਈ, ਔਰ ਜਿਨ੍ਹਾਂ ਨੇ ਜਿਹੜੀਆਂ ਚੀਜ਼ਾਂ ਦੀ ਅੱਜ ਅਸੀਂ ਲੋੜ ਮੰਗ ਫੀਲ ਕਰਦੇ ਹਾਂ ਨਾ, ਵੀ ਜਿਸ ਨਸਲਾਂ ਤੇ ਫਸਲਾਂ ਬਰਬਾਦ ਹੋ ਰਹੀਆਂ, ਜਿੱਥੇ ਖਾਲਸਾ ਜੀ ਹੜ੍ਹਾਂ ਦੀ ਮਾਰ ਆ, ਜਿੱਥੇ ਸਾਨੂੰ ਪਾਣੀ ਨਾਲ ਮਾਰਿਆ ਜਾ ਰਿਹਾ, ਜਿੱਥੇ ਸਾਨੂੰ ਖਾਲਸਾ ਜੀ ਨਸਲਾਂ ਤੇ ਫਸਲਾਂ ਨਾਲ ਬਰਬਾਦ ਕੀਤਾ ਜਾ ਰਿਹਾ, ਬੜੇ ਅਜੋਕੇ ਤਰੀਕੇ ਨਾਲ ਮਾਰਿਆ ਜਾ ਰਿਹਾ। ਸ਼ਾਇਦ ਅਸੀਂ ਜਾਗਦੇ ਨਹੀਂ, ਜਾਗ ਜਾਵਾਂਗੇ, ਪਰੰਤੂ ਉਹਨਾਂ ਮਹਾਂਪੁਰਖਾਂ ਨੇ ਇਹ ਮਹਾਨ ਬੀੜਾ ਚੁੱਕਿਆ ਸੀ ਵੀ ਜਾਗ ਜੋ, ਹਾਲੇ ਵੀ ਵੇਲਾ ਹੈਗਾ, ਉੱਠ ਜੋ। ਉਹ ਸੰਪਰਦਾ ਦੇ ਵੀ ਸੱਜਣ ਗੁਰਮੁਖ ਪਿਆਰੇ ਪਹੁੰਚੇ। ਬਾਬਾ ਜੀ ਨੇ ਆਉਣਾ ਹੀ, ਕਿਸੇ ਖਾਸ ਕਾਰਜ ਕਰਕੇ ਨਹੀਂ ਆ ਸਕੇ। ਮਹਾਂਪੁਰਖਾਂ ਦੀ ਹਾਜ਼ਰੀ ਹੁੰਦੀ ਹੈ ਮਨ ਕਰਕੇ, ਭਾਵੇਂ ਉਹ ਕਿਤੇ ਵੀ ਹੋਣ। ਹੋਰ ਵੀ ਕੌਮ ਦੀਆਂ ਥੰਬ ਜਿੰਨੇ ਵੀ ਮਾਂ ਮਾਤਾ ਜੀ ਵੀ ਆਏ ਆ, ਹੋਰ ਵੀ ਜਿੰਨੇ ਰਾਮਪੁਰ ਖੜੇ ਵਾਲੇ ਬਾਬਾ ਜੀ, ਇਹਨਾਂ ਦੀ ਕਿਤਾਬ ਆ ਵੀ ਇੰਨੀ ਪਿਆਰੀ ਆ, ਇੰਨੀ ਖਾਲਸਾ ਜੀ ਵੱਡੇ ਜਿਹੜੇ ਮਹਾਂਪੁਰਸ਼ ਸਨ, ਸੰਤ ਬਾਬਾ ਮਹਾਰਨਾਮ ਸਿੰਘ ਜੀ ਕਹਿ ਲਈਏ, ਹਰਨਾਮ ਸਿੰਘ ਜੀ, ਮੈਨੂੰ ਨਾਮ ਵਿਸਰ ਜਾਂਦਾ ਕਿ ਮੈਂ ਉਹਨਾਂ ਦਰਸ਼ਨ ਨਹੀਂ ਕੀਤੇ, ਦਾਸ ਉਮਰ ਦੇ ਵਿੱਚ ਬੜਾ ਛੋਟਾ ਹੈ।
ਬਾਬਾ ਜੀ ਬਾਬਾ ਰਾਮ ਸਿੰਘ ਜਿਹੜੇ ਹੁਣ ਮਹਾਂਪੁਰਸ਼ ਨੇ, ਉਹਨਾਂ ਦਰਸ਼ਨ ਕਰਦੇ ਰਹਿੰਦੇ ਆ। ਤੇ ਉਹਨਾਂ ਨੇ ਕਿਤਾਬ ਦੇ ਵਿੱਚ ਲਿਖਿਆ ਕਿ ਜਿਹੜਾ ਨੇਮੀ ਅਭਿਆਸੀ ਗੁਰਮੁਖ ਪਿਆਰਾ ਨਾ, ਰੱਬ ਨੂੰ ਮਿਲਣ ਦੀ ਜਿਹਨੂੰ ਤਾਂਘ ਆ, ਤੇ ਖਾਲਸਾ ਜੀ ਜਿਹੜੇ ਗੁਰੂ ਘਰ ਸੰਗਤ ਕਰਦੇ ਆ, ਆ ਝੋਲੀਆਂ ਕਰਕੇ ਵਾਹਿਗੁਰੂ ਤੋਂ ਨਾਮ ਮੰਗਦੇ, ਨਾਲੇ ਆਖਦੇ ਨੇ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਉਹ ਰੱਬ ਦੇ ਪਿਆਰਿਆਂ ਨੂੰ ਮਿਲਾਂਗੇ ਤੇ ਰੱਬ ਯਾਦ ਆਊਗਾ। ਖਾਲਸਾ ਜੀ ਰੱਬ ਦੇ ਪਿਆਰਿਆਂ ਦਰਸ਼ਨ ਕਰਾਂਗੇ ਤਾਂ ਸਾਡੀ ਬੰਦਗੀ, ਸਾਡਾ ਪ੍ਰਤਾਪ ਵਧਣਾ, ਸਾਡਾ ਗਿਆਨ ਵਧਣਾ, ਸਾਡੀ ਬਿਰਤੀ ਨਾਲ ਰੱਬ ਨਾਲ ਜੁੜਨਾ। ਦੇਖੋ ਕਿੱਡਾ ਭਾਰੀ ਇਕੱਠ ਆ, ਅਸੀਂ ਗੋਡੇ ਨਾਲ ਗੋਡਾ, ਮੋਢੇ ਨਾਲ ਮੋਢਾ ਲਾ ਕੇ ਬੈਠੇ ਹਾਂ। ਸੱਜਣ ਇੱਦਾਂ ਕੋਈ ਬਹਿ ਨਹੀਂ ਸਕਦਾ। ਇਹ ਪ੍ਰਤਾਪ ਆ ਵੱਡਿਆਂ ਦਾ, ਨਹੀਂ ਤੇ ਈਰਖਾ ਇੰਨੀ ਆ। ਲੋ ਰੱਬ ਦਾ ਨਾਮ। ਖਾਲਸਾ ਜੀ ਐਦਾਂ ਕੋਈ ਬਹਿ ਨਹੀਂ ਸਕਦਾ, ਉਹੀ ਬਹਿ ਸਕਦਾ ਜਿਨ੍ਹਾਂ ਨੇ ਚੰਦਨ ਦੀ ਖੁਸ਼ਬੂ ਨੂੰ ਮਾਣਿਆ, ਜਿਨ੍ਹਾਂ ਨੇ ਸ਼ਬਦ ਨੂੰ ਮਾਣਿਆ, ਜਿਨ੍ਹਾਂ ਨੇ ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਰਹਿ ਕਰਕੇ ਸੰਗਤ ਕੀਤੀ ਹੈ। ਇੱਕ ਵਾਰ ਸਾਡੇ ਜਥੇ ਵਿੱਚ ਵੀ ਇੱਕ ਸਿੰਘ ਰਹਿੰਦਾ, ਉਹ ਕਹਿੰਦਾ ਹੁੰਦਾ ਬਾਬਾ ਜੀ ਮਹਾਂਪੁਰਖਾਂ ਦਾ ਇੰਨਾ ਪ੍ਰਤਾਪ ਸੀ ਵੀ ਵੀਹ ਰੁਪਈਏ ਕੀ ਹੁੰਦੇ ਆ, ਤੇ ਖਾਲਸਾ ਜੀ ਵੀਹਾਂ ਦੇ ਅਖੰਡ ਪਾਠ ਸਾਹਿਬ ਕਰਾਉਣੇ, ਗੁਰੂ ਨਾਨਕ ਸਾਹਿਬ ਦੇ ਘਰ ਦਾ ਲੰਗਰ ਵੀਹਾਂ ਦਾ, ਇਹਨਾਂ ਬਾਬਿਆਂ ਨੇ ਮਹਾਂਪੁਰਖਾਂ ਨੇ ਵੀਹਾਂ ਰੁਪਈਆਂ ਦੇ ਵਿੱਚ ਪਾਠੀ ਤਿਆਰ ਕੀਤੇ, ਪਾਠ ਕਰਦੇ ਸੀ ਵੀਹ ਰੁਪਈਆਂ ਦੇ ਵਿੱਚ। ਖਾਲਸਾ ਜੀ ਇਹ ਕਮਾਈ ਆ। ਉਹਨਾਂ ਨੇ ਸਹਿਜਧਾਰੀਆਂ ਨੂੰ ਵੀ ਗਲ ਨਾਲ ਲਾਇਆ, ਰੰਗ ਰਤੇ ਬਾਣੀ ਵਾਲਿਆਂ ਨੂੰ ਵੀ ਗਲ ਨਾਲ ਲਾਇਆ। ਸਾਧੂ ਦਾ ਕਰਮ ਹੀ ਇਹੀ ਹੁੰਦਾ ਵੀ ਸਭ ਨੂੰ ਗਲ ਨਾਲ ਲਾ ਕੇ ਨਾਮ ਨਾਲ ਜੋੜਨਾ, ਰੱਬ ਦੇ ਚਰਨਾਂ ਨਾਲ ਜੋੜਨਾ, ਸ਼ਬਦ ਨਾਲ ਜੋੜਨਾ। ਹੁਣ ਦਾਸ ਆਪਣੇ ਸ਼ਬਦਾਂ ਨੂੰ ਮੁਕਾਉਣਾ ਚਾਹੁੰਦਾ, ਕਿਉਂਕਿ ਹੋਰਾਂ ਵੀ ਸਤਿਪੁਰਸ਼ਾਂ ਮਹਾਂਪੁਰਖਾਂ ਨੇ ਮਹਾਂਪੁਰਸ਼ਾਂ ਦੀ ਯਾਦ ਵਿੱਚ ਬੋਲਣਾ। ਇੱਥੋਂ ਦੇ ਹੁਣ ਮੌਜੂਦਾ ਮਹਾਂਪੁਰਖਾਂ ਦੀ ਗੱਲ ਕਰੀਏ, ਸੰਤ ਬਾਬਾ ਬੁੱਧ ਸਿੰਘ ਜੀ ਮਹਾਰਾਜ ਬੜੇ ਨਿਰਮਲ ਆਤਮਾ। ਮੈਂ ਨਾ ਇੰਨੀ ਨਿਮਰਤਾ ਜਿਹੜੀ ਆ ਨਾ, ਉਹ ਸੰਤ ਦਾ ਸ਼ਿੰਗਾਰ ਹੁੰਦਾ, ਤੇ ਇੰਨੀ ਨਿਮਰਤਾ ਵਾ ਸ਼ਬਦਾਂ ਦੇ ਵਿੱਚ, ਕੋਈ ਆਵੇ ਸਾਰਿਆਂ ਦੇ ਚਰਨਾਂ ਨੂੰ ਹੱਥ ਲਾਉਣ ਤੱਕ ਜਾਂਦੇ। ਨਹੀਂ ਤਾਂ ਸਾਧ ਕਹਿੰਦੇ ਆ ਆਪਾਂ ਨੂੰ ਕੀ ਲੋੜ ਹੈ ਕਿ ਹੁਣ ਮੱਥਾ ਟੇਕਣ ਦੇ, ਅਸੀਂ ਆਪਣੇ ਆਪ ਵਿੱਚ ਹੀ ਸਭ ਕੁਝ ਹੀ ਹਾਂ। ਇਹ ਭਰਮ ਹੁੰਦਾ ਭਾਈ, ਜਿਹੜਾ ਬੰਦਾ ਨੇਮੀ ਹੁੰਦਾ, ਨਾਮ ਜਪਦਾ, ਉਹਨੂੰ ਦੂਜਾ ਵੀ ਆਪਣੇ ਤੋਂ ਵੱਡਾ ਹੀ ਦਿਸਦਾ। ਖਾਲਸਾ ਜੀ ਨਾਮ ਜਪਣ ਵਾਲੇ ਨੂੰ ਦੂਸਰਾ ਹਮੇਸ਼ਾ ਹੀ ਵੱਡਾ ਦਿਖਦਾ। ਆਪ ਜੋ ਜਾਣੈ ਨੀਚਾ ਸੋ ਗਣੀਐ ਸਭ ਤੇ ਉੱਚਾ। ਜਿਹੜਾ ਆਪਣੇ ਆਪ 'ਚ ਨੀਵਾਂ ਹੈ ਨਾ, ਉਹ ਸਾਰਿਆਂ ਨਾਲੋਂ ਉੱਚਾ ਹੁੰਦਾ। ਤੇ ਖਾਲਸਾ ਜੀ ਉਹਨਾਂ ਦੇ ਪੁੱਤਰ ਬਾਬਾ ਲੋਕਦੀਪ ਸਿੰਘ ਜੀ ਬੜੇ ਪਿਆਰ ਕਰਦੇ ਨੇ, ਪੜ੍ਹਾਈ ਕੀਤੀ ਉਹਨਾਂ ਨੇ। ਹੁਣ ਉਹਨਾਂ ਦੇ ਪਿਆਰ ਵਿੱਚ ਮੈਂ ਖੋਲ ਸ਼ਬਦ ਨਹੀਂ ਕਹਿ ਸਕਦਾ। ਉਹਨਾਂ ਦੇ ਜਿੰਨੇ ਸੱਜਣ ਮਿੱਤਰ ਆ, ਹਰਿਆਣਾ ਤੇ ਪੰਜਾਬ ਦਾ ਬਾਰਡਰ ਹੀ ਆ ਚੰਡੀਗੜ੍ਹ, ਉਹ ਸਾਰੇ ਮੰਡੀ ਸਾਹਿਬ ਜਾਂਦੇ ਆ, ਦਰਸ਼ਨ ਮੇਲੇ ਕਰਦੇ ਆ ਔਰ ਬਚਨ ਦੱਸਦੇ ਹੁੰਦੇ ਨੇ। ਮੇਰੀ ਇਹੀ ਅਰਦਾਸ ਹੈ ਸੰਗਤ ਜੀ ਸਾਰਿਆਂ ਦੇ ਚਰਨਾਂ 'ਚ, ਜਿੱਥੇ ਤੁਸੀਂ ਜੁੜੇ ਹੋ ਜਿੱਥੇ ਵੀ ਕਿਤੇ ਤੁਸੀਂ ਜੁੜੇ ਹੋ, ਕਲਯੁਗ ਦਾ ਬੜਾ ਭਿਆਨਕ ਸਮਾਂ ਹੈ। ਖਾਲਸਾ ਜੀ, ਮਨ ਬੜਾ ਚੰਚਲ ਹੈ, ਬੰਦਾ ਡੋਲਦਾ ਰਹਿੰਦਾ ਹੈ। ਜਿੱਥੇ ਵੀ ਜੁੜੇ ਨਾ, ਆਪਣੀ ਸ਼ਰਧਾ ਨੂੰ ਗੁਰਮੁਖੋ ਹੱਥ ਪਾ ਕੇ ਰੱਖਿਆ ਕਰੋ, ਆਪਣੀ ਸ਼ਰਧਾ ਨੂੰ ਘੁੱਟ ਕੇ ਰੱਖਿਆ ਕਰੋ। ਅੱਜ ਕੱਲ੍ਹ ਜ਼ਹਿਰ ਘੋਲਣ ਵਾਲੇ ਬੜੇ ਆ, ਸਾਡੇ ਬੱਚਿਆਂ ਦੇ ਕੰਨਾਂ ਵਿੱਚ ਆ ਨੈਟ ਇੰਟਰਨੈਟ ਰਾਹੀਂ ਕਿੰਨਾ ਕੁ ਜ਼ਹਿਰ ਪਾਇਆ ਜਾਂਦਾ। ਇੱਧਰੋਂ ਸੁਣਿਆ ਕਰੋ ਗੁਰਮੁਖੋ, ਇੱਧਰੋਂ ਕੱਢ ਦਿਆ ਕਰੋ। ਜਿਹੜੀ ਸੱਚ ਦੀ ਆਵਾਜ਼ ਹੈ, ਸੱਚ ਨੇ ਸੱਚ ਹੀ ਰਹਿਣਾ। ਮਹਾਂਪੁਰਖਾਂ ਨੇ ਜਪ ਕੀਤੇ, ਤਪ ਕੀਤੇ, ਸਾਰੀ ਸਾਰੀ ਰਾਤ ਜਾਗਣਾ, ਭੁੱਖੇ ਰਹਿ ਕਰਕੇ ਖਾਲਸਾ ਜੀ ਪਰਮਾਤਮਾ ਦਾ ਨਾਮ ਜਪਣਾ ਕੋਈ ਸੌਖੀ ਕਰਨੀ, ਆਖਣ ਔਖਾ ਸਾਚਾ ਨਾਉ। ਨਾਉ ਜਪਣਾ ਬੜਾ ਔਖਾ, ਸੱਚ ਸੁਣਨਾ ਵੀ ਬੜਾ ਔਖਾ ਹੈ। ਅੱਜ ਜਿਹੜਾ ਸੰਸਾਰ ਹੈ, ਸ਼ਰਮ ਧਰਮ ਦੋਵੇਂ ਛੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਕੂੜ ਦੀ ਵੈਲਿਊ ਜ਼ਿਆਦਾ, ਸੱਚ ਦੀ ਕੋਈ ਵੈਲਿਊ ਨਹੀਂ ਹੈ, ਪਰ ਸੱਚ ਹੌਲੀ ਹੌਲੀ ਚਮਕ ਜਾਂਦਾ ਹੈ। ਮੈਂ ਤੁਹਾਡੇ ਚਰਨਾਂ 'ਚ, ਸਾਰੇ ਗੁਰਸਿੱਖਾਂ ਦੇ ਮਾਈਆਂ ਭੈਣਾਂ ਦੇ ਚਰਨਾਂ 'ਚ ਬੇਨਤੀ ਕਰਦਾ, ਜਿਹੜੇ ਮਹਾਂਪੁਰਖਾਂ ਦਾ ਕਿਤੇ ਵੀ ਫੁੱਲ ਦੀ ਟਾਹਣੀ ਨਾਲ ਜੁੜੇ, ਤੁਹਾਡਾ ਸਤਿਕਾਰ ਉੱਥੇ ਹੀ ਪੈਣਾ ਜਿੱਥੇ ਤੁਸੀਂ ਜੁੜੇ ਹੋ। ਧੱਕੇ ਖਾਣੇ ਆ ਤੇ ਖਾਈ ਜਾਓ। ਜਿਹੜਾ ਪੱਤਾ ਰੁੱਖ ਤੋਂ ਟੁੱਟ ਕੇ ਡਿੱਗ ਜਾਂਦਾ, ਪਤਾ ਨਹੀਂ ਕਿੰਨਿਆਂ ਦੇ ਪੈਰਾਂ ਥੱਲੇ ਆਉਂਦਾ। ਤੇ ਜਿਹੜਾ ਜਿਹੜਾ ਸਤਿਪੁਰਸ਼ ਨਾਲ, ਮਹਾਂਪੁਰਸ਼ ਨਾਲ, ਬਾਣੀ ਨਾਲ, ਨਾਮ ਨਾਲ, ਸ਼ਬਦ ਨਾਲ ਜੁੜਿਆ, ਭਾਈ ਜੁੜੇ ਰਿਹਾ ਜੇ। ਕਲਯੁਗ ਦੀਆਂ ਕਿੰਨੀਆਂ ਵੀ ਤੱਤੀਆਂ ਹਵਾਵਾਂ ਆਉਣ, ਅਸੀਂ ਕਦੇ ਤਿਲਕ ਨਹੀਂ ਸਕਦੇ, ਅਸੀਂ ਕਦੇ ਡੋਲ ਨਹੀਂ ਸਕਦੇ। ਅਸੀਂ ਹਮੇਸ਼ਾ ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੇ। ਇੰਨੀਆਂ ਕੋ ਬੇਨਤੀਆਂ ਨਾਲ ਸਮਾਪਤੀ ਕਰਦਾ। ਔਰ ਸਤਿਕਾਰਯੋਗ ਸਟੇਟ ਸੈਕਟਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਜੋਲ ਖਾਲਸਾ ਜੀ ਕੌਮ ਦਾ ਬੜਾ ਵਡਮੁੱਲਾ ਸ਼ਿੰਗਾਰ ਨੇ, ਇਹਨਾਂ ਲਈ ਵੀ ਅਰਦਾਸ ਹੈ, ਮਹਾਰਾਜ ਨੂੰ ਲੰਬੀ ਉਮਰ ਕਰੇ, ਤੰਦਰੁਸਤੀ ਦੇਵੇ। ਔਰ ਜੋਲ ਨੇ, ਜੋਲ ਮੇਰੇ ਨਾਨਕੇ ਆ, ਸਾਡੇ ਨਾਨਕਿਆਂ ਦਾ ਨਗਰ ਹੈ ਮੁੱਲਾਂਪੁਰ ਮੜਿਆਣੀ, ਲੁਧਿਆਣੇ ਦੇ ਨਾਲ ਆ। ਤੇ ਸਾਡੇ ਜਿਹੜੇ ਬਜ਼ੁਰਗ ਸਨ, ਪੁਰਖੇ ਨੇ ਨਾ, ਬਾਬਾ ਜੀ ਬਾਬਾ ਮਿੱਤ ਸਿੰਘ ਜੋਲ ਜੋ ਹਜ਼ੂਰ ਸਾਹਿਬ, ਜਿਨ੍ਹਾਂ ਨੇ ਜਾ ਕਰਕੇ ਖਾਲਸਾ ਜੀ ਹਜ਼ੂਰ ਸਾਹਿਬ ਮਾਤਾ ਸਾਹਿਬ ਦੇਵਾ ਦੇ ਅਸਥਾਨ ਤੇ ਬੇਅੰਤ ਭਾਰੀ ਜੀਵਨ ਭਰ ਸੇਵਾ ਕੀਤੀ ਹੈ। ਔਰ ਖਾਲਸਾ ਜੀ ਉਹ ਮੜਿਆਣੀ ਤੋਂ ਤੁਰ ਕੇ ਹਜ਼ੂਰ ਸਾਹਿਬ ਗਏ ਸਨ, ਉਹ ਦਾਸ ਦੇ ਨਾਨਾ ਜੀ ਹਨ। ਔਰ ਖਾਲਸਾ ਜੀ ਇਹ ਜਿਹੜਾ ਨਿਹੰਗ ਸਿੰਘ ਆ, ਜਿੰਨੇ ਵੀ ਆ, ਉਹ ਸਾਰੇ ਤਾਂ ਹੀ ਪਿਆਰ ਕਰਦੇ। ਬਾਬਾ ਅਵਤਾਰ ਸਿੰਘ ਸਾਹਿਬ ਜੀ ਨੂੰ ਆਉਣਾ ਆਉਣਾ ਸੀ ਉਹਨਾਂ ਨੇ। ਔਰ ਮੈਨੂੰ ਬਾਬਾ ਦਇਆ ਸਿੰਘ ਦਾ ਬਚਨ ਯਾਦ ਆ, ਕਹਿੰਦੇ ਬਾਬਾ ਜੀ ਅਸੀਂ ਦਸਮ ਦੀ ਵਿੱਦਿਆ, ਆਦਮਾਰ ਦੀ ਵਿੱਦਿਆ ਬਾਬਾ ਜੀ ਬਾਬਾ ਮਿੱਤ ਸਿੰਘ ਸਾਹਿਬ ਹੋਣਾ ਤੋਂ ਲਈ ਸੀ। ਖਾਲਸੇ ਜੀ ਇਸ ਕਰਕੇ ਆ ਜਿਹੜੀਆਂ ਰਿਸ਼ਤੇਦਾਰੀਆਂ, ਭਾਈ ਪਿਆਰ ਹੈ ਨਾ, ਜਨਮਾਂ ਜਨਮਾਂ ਦਾ ਹੁੰਦਾ, ਬੜੇ ਪਿਛਲੇ ਜਨਮਾਂ ਦਾ। ਅਰਦਾਸ ਕਰਿਓ ਬਣਿਆ ਰਹੇ, ਬਹੁਤ ਜਨਮ ਵਿਛਰੇ ਤੇ ਮਾਧੋ ਇਹ ਜਨਮ ਤੁਮਾਰੇ ਲੇਖੇ। ਮਹਾਂਪੁਰਸ਼ੋ ਕੋਈ ਗਲਤੀ ਹੋ ਗਈ ਮਾਫ ਕਰਿਆ ਜੀ। ਸਾਰਿਆਂ ਸੰਤਾਂ ਤੋਂ ਮੈਂ ਬੜਾ ਛੋਟਾ ਹਾਂ, ਮੇਰੇ ਕਿਸੇ ਸ਼ਬਦ ਕਰਕੇ ਸੰਗਤ ਨੂੰ, ਮਹਾਂਪੁਰਸ਼ਾਂ ਨੂੰ ਠੇਸ ਪਹੁੰਚੀ ਹੋਵੇ, ਹੱਥ ਜੋੜ ਕੇ ਮਾਫੀ ਹੈ। ਖਾਲਸਾ ਜੀ ਸਾਰੇ ਅਸੀਸ ਬਖਸ਼ਿਓ, ਗੁਰੂ ਘਰ ਦੀ ਸੇਵਾ ਤੇ ਤੁਹਾਡੇ ਸੰਗਤ ਦੇ ਜੋੜੇ ਝਾੜਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ। ਸਤਿਗੁਰੂ ਦੀ ਗੋਦ ਵਿੱਚ ਬੈਠੇ ਹੋ, ਉਹਦੇ ਭੰਡਾਰ ਪਏ ਭਰੇ ਪਏ ਨੇ। ਜਿੰਨੀ ਮਰਜ਼ੀ ਉਸਤਤ, ਵਡਿਆਈ, ਸ਼ੋਭਾ, ਪ੍ਰੇਜ਼ ਕਰ ਲਈਏ, ਉਹ ਹਮੇਸ਼ਾ ਹੀ ਦਿਆਲੂ ਰਿਹਾ। ਮੈਂ ਬੇਨਤੀ ਕਰਾਂਗਾ ਸਤਿਕਾਰਯੋਗ ਬਾਬਾ ਗੁਰਵਿੰਦਰ ਸਿੰਘ ਜੀ ਹਰੀ ਮਾਂਡੀ ਵਾਲੇ ਹਰਿਆਣੇ ਤੋਂ, ਉਚੇਚੇ ਤੌਰ ਤੇ ਮੈਂ ਪਹਿਲੇ ਵੀ ਕਿਹਾ ਸੀ, ਕਹਿੰਦੇ ਮੇਰੀ ਛੋਟੀ ਅਵਸਥਾ, ਬਹੁਤ ਪਿਆਰੀ ਸ਼ਖਸੀਅਤ ਨੇ, ਉਹਨਾਂ ਨੇ ਆਪ ਜੀ ਨੂੰ ਮੁਖਾਤਬ ਹੋ ਰਹੇ ਸਨ। ਮੈਂ ਬੇਨਤੀ ਕਰਾਂਗਾ ਸੰਗਤ ਵਿੱਚ ਹੋਰਨਾਂ ਤੋਂ ਇਲਾਵਾ ਬਾਬਾ ਸਤਨਾਮ ਸਿੰਘ ਜੀ।